ਵਿਦ ਇਨ ਅ ਵੀਕ ਅਸੀਂ ਤੁਹਾਨੂੰ ਸਾਰਾ ਵਿਦ ਇਨ ਅ ਵੀਕ ਅਸੀਂ ਕਰਕੇ, ਦੇਖੋ ਦੇਖੋ within a week is a maximum limit.
ਵੀਕ ਤਾਂ ਬਹੁਤ ਜ਼ਿਆਦਾ ਹੋਣਾ ਇਹਨਾਂ ਤਾਂ ਅਗਲੀ ਉਹ।
ਦੇਖੋ, ਵਰਡ ਹੋਣਾ ਚਾਹੀਦਾ ਹੈ, ਮੇਰੀ ਜਿਹੜੀ ਜ਼ੁਬਾਨ ਹੈ ਉਹ ਖਰਾਬ ਨਹੀਂ ਹੋਣੀ ਚਾਹੀਦੀ, ਤਾਂ ਕਰਕੇ ਮੈਂ ਇੱਕ ਹਫ਼ਤੇ ਦਾ ਕਹਿ ਰਿਹਾ। ਉਸ ਤੋਂ ਪਹਿਲੇ ਪਹਿਲੇ ਅਸੀਂ ਕਰਕੇ ਦੇਖਾਂਗੇ।
ਕਿੰਨੇ ਦਿਨ?
ਇੱਕ ਹਫ਼ਤਾ, ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਅਸੀਂ ਕਰ ਦਿਆਂਗੇ।
ਇਹ ਕਹਿੰਦੇ ਕਿ ਇੱਕ ਹਫ਼ਤਾ ਵੱਧ ਤੋਂ ਵੱਧ ਆ ਸਾਡਾ।
ਤੇ ਕੋਈ ਤੁਹਾਡੀ ਮਤਲਬ ਦੇਖੋ
ਮੇਰੀ ਬੇਨਤੀ ਹੈ ਜੀ, ਜੇ ਇੱਕ ਹਫਤੇ ਦੇ ਅੰਦਰ ਉਹਦੀ ਬੇਲ ਅਪਰੂਵ ਹੋ ਜਾਏ, ਮੈਨੂੰ ਬਸ ਇਹਦਾ ਆਸ਼ਵਾਸਨ ਦਿਓ।
ਦੇਖੋ ਯਾਰ, ਤੀ ਬੇਲ ਕਿਵੇਂ ਯਾਰ, ਤੁਸੀਂ ਦੇਖੋ ਥੋੜੀ ਕਾਨੂੰਨੀ ਚੀਜ਼ ਵੀ
ਇਹ ਨਹੀਂ ਨਹੀਂ ਮੇਰੀ
ਅੱਜ ਕੱਲ ਯਾਰ ਅਸੀਂ ਉਧਰ ਵੀ ਰਿਜੈਕਟ ਕਰਾਈ ਹੈ, ਅਸੀਂ ਹਾਈ ਕੋਰਟ ਵੀ ਲੜਾਂਗੇ।
ਦੇਖੋ। ਦੇਖੋ ਯਾਰ, ਰਿਜੈਕਟ ਕਰਾਉਣਾ ਵੀ ਸਾਡਾ ਹੀ ਕੰਮ ਹੈ, ਰਿਜੈਕਟ ਕਰਾਉਣਾ ਵੀ ਸਾਡਾ ਹੀ।
ਉਹ ਇੰਨੀ ਛੇਤੀ ਥੋੜ੍ਹਾ ਲੱਗ ਜੂਗੀ।
ਥੋੜਾ ਭਰੋਸਾ ਰੱਖੋ, ਸਾਡੇ ਨਾਲ ਚਲੋ, ਅਸੀਂ ਤੁਹਾਡੇ ਨਾਲ ਚੱਲਾਂਗੇ।
ਫਾਈਲ ਵੀ ਮੈਂ ਹੀ ਪੂਰੀ ਕਰਾਈ ਹੈ।
ਉਹੀ ਮੈਂ ਕਹਿ ਰਿਹਾ ਨਾ।
ਜਿਵੇਂ ਤੁਸੀਂ ਨਹੀਂ ਕੈਮਰਾ ਸਾਹਮਣੇ ਕੋਈ ਗੱਲਾਂ ਬੋਲਣਾ ਚਾਹੁੰਦੇ ਨਾ ਜੀ, ਮੈਂ ਵੀ ਨਹੀਂ ਬੋਲਣਾ ਚਾਹੁੰਦਾ।
ਹੂੰ
ਮੈਂ ਵੀ ਦੁਸ਼ਮਣੀਆਂ ਨਹੀਂ ਲੈਣਾ ਚਾਹੁੰਦਾ ਕਿਸੇ ਨਾਲ, ਕਿਉਂਕਿ ਇੱਕ ਸਾਡਾ ਤਾਂ ਇੱਕ ਚਲਿਆ ਗਿਆ ਜੀ, ਮੈਂ ਵੀ ਇਸ ਭੇਟ ਨਹੀਂ ਚੜਨਾ ਚਾਹੁੰਦਾ।
ਹੂੰ ਹੂੰ
ਮੇਰੀ ਵੀ ਮਜਬੂਰੀ ਸਮਝੋ, ਮੈਂ ਇੱਥੇ ਕੁਝ ਬੋਲਣਾ ਨਹੀਂ ਚਾਹ ਰਿਹਾ।
ਰਾਹੁਲ, ਮੇਰੀ ਗੱਲ ਠੀਕ ਹੈ, ਗੱਲ ਸੁਣੋ। ਦੇਖੋ, ਕਾਨੂੰਨ ਦੀ ਇੱਕ ਪ੍ਰਕਿਰਿਆ ਹੁੰਦੀ ਹੈ। ਦੇਖੋ, ਬੇਲ ਰਿਜੈਕਟ ਕਰਨਾ ਸਾਡਾ ਕੰਮ ਹੈ, ਉਹ ਅਸੀਂ ਰਿਜੈਕਟ ਕਰਾ ਕੇ ਦੇਵਾਂਗੇ। ਦੂਜੀ ਗੱਲ ਹੈ, ਹਫਤੇ ਦੇ ਵਿੱਚ ਵਿੱਚ, ਹਫਤਾ ਮੈਂ ਨਾ ਮੈਕਸਿਮਮ ਕਿਹਾ, ਇਹਨਾਂ ਨੂੰ ਹਫਤੇ ਬਾਅਦ ਰਿਜ਼ਲਟ ਆਊਗਾ, ਉਸ ਤੋਂ ਵਿੱਚ ਵਿੱਚ ਦੋ ਦਿਨ ਦੇ ਵਿੱਚ ਵੀ ਆ ਸਕਦਾ, ਤਿੰਨ ਦਿਨ ਦੇ ਵਿੱਚ ਵੀ ਆ ਸਕਦਾ। ਬਟ ਮੈਂ ਇੱਕ ਤੁਹਾਨੂੰ ਟਾਈਮ ਲਿਮਿਟ ਦੋ ਦਿਨ ਦੀ ਦੇ ਜਾਵਾਂ, ਫਿਰ ਦੋ ਦਿਨ ਬਾਅਦ ਤੁਸੀਂ ਪੁੱਛੋ ਜੀ ਕੀ ਹੋਇਆ। ਮੈਂ ਤੁਹਾਨੂੰ ਇੱਕ ਰੀਜ਼ਨੇਬਲ ਟਾਈਮ ਲਿਮਿਟ ਦੇ ਰਿਹਾ, ਸੱਤ ਦਿਨ ਦੇ ਵਿੱਚ ਵਿੱਚ ਅਸੀਂ ਅਰੈਸਟ ਕਰਾਂਗੇ ਸਾਰੇ ਨੂੰ। ਠੀਕ ਹੈ, ਇੱਕ ਉਹ ਵੀ ਹੋਣਾ ਚਾਹੀਦਾ ਕਿ ਮੈਂ ਸਾਰੇ ਅਕਿਊਜ਼ ਨੂੰ ਕਰਾਂਗੇ।
ਸਾਰੇ ਅਕਿਊਜ਼ਡ ਨੂੰ ਕਰੂੰਗੀ ਜੇ ਅਗਰ ਇਨਵੈਸਟੀਗੇਸ਼ਨ ਦੇ ਬੰਦੇ ਬਾਹਰ ਨਿਕਲਦੇ ਨੇ ਜੀ।
ਉਹ
ਉਹ ਨਹੀਂ ਨਿਕਲ ਸਕਦੇ
ਉਹ ਯਾਰ
ਯਾਰ, ਮੈਂ ਜਦੋਂ ਕਹਿਤਾ
ਯਾਰ,
ਇਹਨਾਂ ਨੇ ਕੱਢਣੇ ਨੇ, ਇਹਨਾਂ
ਯਾਰ ਤੁਹਾਨੂੰ, ਜਦੋਂ ਮੈंने ਕਹਿਤਾ ਉਹ ਨਹੀਂ ਹੋਣਾ।
ਉਹ ਕੌਣ ਨਿਕਲ ਜੂਗਾ ਯਾਰ ਐਡਾ ਕੋਈ ਨਿਕਲ ਸਕਦਾ।
ਐ ਨਹੀਂ ਨਿਕਲਦੇ ਜਿਹੜੇ ਇਹਦੇ ਪ੍ਰੂਫ ਨੇ,
ਇਹ ਕੱਚੀਆਂ ਗੱਲਾਂ ਨੇ।
ਤੁਸੀਂ ਤੁਸੀਂ
ਉਹ ਕਿਵੇਂ ਨਿਕਲ ਜਾਣਗੇ?
ਅਰਜੀ ਤਾਂ ਦੇ ਸਕਦੇ ਆਪਦੇ, ਕੋਈ ਦੇ ਦੇ ਯਾਰ, ਕੋਈ ਅਰਜੀ ਨਾ ਕੌਣ ਦਊ?
ਅਰਜੀ ਦੇ ਸਕਦਾ ਜਦ ਉਹਨਾਂ ਦਾ ਪ੍ਰੂਫ, ਜੇ ਉਹਨਾਂ ਉਹ ਨਿਰਦੋਸ਼ ਦਾ ਪ੍ਰੂਫ
ਹਾਂ
ਜਦੋਂ ਉਹ ਜਦੋਂ ਉਹ ਆਪਣਾ ਦੇਖੋ
ਹੋਵੇ ਸਾਡਾ, ਜੇ ਉੱਤੇ ਆਪਾਂ ਪ੍ਰੂਫ ਦੇਤਾ ਉਹਨਾਂ ਦਾ, ਫਿਰ ਕਿਵੇਂ ਨਿਕਲ ਜਾਣਾ?
ਹਾਂ,
ਸੁਸਾਈਡ ਨੋਟ ਦੇ ਕੇ ਗਿਆ, ਉਹਨੇ ਆਪਣਾ ਵੀਡੀਓ ਬਣਾਇਆ, ਯਾਰ ਕਿਵੇਂ ਬੇਲ ਹੋ ਜਾਊਗੀ ਯਾਰ?
ਜਿਹਦਾ ਪ੍ਰੂਫ ਨਹੀਂ ਹੈਗਾ ਉਹ ਨਿਕਲ ਸਕਦਾ।
ਨਹੀਂ ਨਹੀਂ ਹੁੰਦੀ ਨਹੀਂ।
ਨਹੀਂ ਹੁੰਦੀ। ਤੁਸੀਂ ਥੋੜਾ ਕਾਨੂੰਨੀ ਪ੍ਰਕਿਰਿਆ ਸਮਝੋ, ਇਵੇਂ ਨਹੀਂ ਹੁੰਦਾ ਇਹ ਕੰਮ। ਠੀਕ ਹੈ, ਜਦੋਂ ਸਬੂਤ ਸਾਰੇ ਬੋਲ ਰਹੇ ਨੇ, ਬੰਦ ਰੇੜੀ ਭੱਜੀ ਹੋਈ ਹੈ, ਕਿਵੇਂ ਬੇਲ ਹੋ ਜਾਊਗੀ?
ਫਿਰ ਚਲੋ ਛੱਡੋ ਜੀ, ਉਹ ਤਾਂ ਪਤਾ। ਮੇਰੇ ਗੱਲ ਸੁਣੋ ਸਰ, ਬੇਨਤੀ ਇਹ ਹੈ, ਉਰੇ ਜਿਹੜੀ ਪਹਿਲਾਂ ਅਰੈਸਟ ਹੋਈ ਆ ਹਨਾ ਆ ਟਿੱਪਰ ਮਾਮਲੇ 'ਚ, ਆਪ ਨੂੰ ਪਤਾ ਸ਼ਾਇਦ, ਤੁਸੀਂ ਕਦੋਂ ਆਏ ਪਟਿਆਲੇ ਪਤਾ ਨਹੀਂ ਸਰ, ਖੁਦ ਸੀਐਮ ਨੇ ਮੁੱਖ ਮੰਤਰੀ ਦੇ ਆਉਣ ਤੇ ਹੋਈ ਹੈ, ਇਹ ਤਾਂ ਮੰਨਦੇ ਹੋ ਨਾ? ਮਤਲਬ ਕਿ ਐਡਾ ਲੋਕਾਂ ਦਾ ਹੁਣ ਵੀ ਇੰਨਾ ਜ਼ੋਰ ਲੱਗੂਗਾ ਤਾਂ ਅਰੈਸਟ ਹੋਊ, ਵੀ ਇੱਥੇ ਤੱਕ ਜਾਣਾ ਪਊਗਾ। ਆਪਾਂ ਦੇਖੋ ਨਾ, ਇੱਕ ਸੀਐਮ ਹੁੰਦਾ ਫੇਰ ਬੰਦੇ ਦੀ ਅਰੈਸਟ ਹੁੰਦੀ ਹੈ, ਹੋਇਆ ਨਾ?
ਠੀਕ ਹੈ,
ਜੇ ਪੁਲਿਸ ਪਹਿਲਾਂ ਮਸਲਾ ਹੱਲ ਕਰਦੀ, ਕਿਉਂ ਆਉਂਦਾ ਉਰੇ?
ਦੇਖੋ ਮੈਂ
ਦੇਖੋ, ਸੀਐਮ ਆ ਰਿਹਾ ਇੱਕ ਮੁਲਜ਼ਮ ਨੂੰ ਫੜਾਉਣ ਵਾਸਤੇ, ਲੋਕਾਂ ਨੇ ਕਿਹਾ ਵੀ ਤੁਸੀਂ ਫੜਾਓ ਜੀ। ਉਹਦੇ ਚ ਐਮਐਲਏ, ਮੰਤਰੀ, ਸ਼ੰਤਰੀ, ਪੁਲਿਸ ਸਾਰੀ, ਡੀਜੀਪੀ ਸਾਰੇ ਉਹਦੇ ਚ ਬਾਹਰ ਨਿਕਲੇ, ਸ਼ਾਰਟਕਟ ਸਿੱਧਾ ਹੋ ਗਿਆ, ਜਿਹਦੇ ਹੱਥ ਡੋਰ ਆ ਪੰਜਾਬ। ਮੇਰਾ ਕਹਿਣ ਦਾ ਮਤਲਬ ਵੀ ਹੁਣ ਇੰਨਾ ਆਪਾਂ ਨੂੰ ਸੰਘਰਸ਼ ਲੜਨਾ ਪਊਗਾ, ਮੈਂ ਇਹ ਪੁੱਛਦਾ ਵਰੁਣ ਜੀ।
ਨਹੀਂ ਸਰਦਾਰ ਸਾਹਿਬ, ਮੇਰੀ ਗੱਲ, ਮੇਰੀ ਗੱਲ ਸੁਣੋ, ਦੇਖੋ ਸੰਘਰਸ਼, ਦੇਖੋ ਸੰਘਰਸ਼ ਦੀ ਗੱਲ ਨਹੀਂ ਹੈ।
ਵੀ ਇੰਨਾ ਕੁਝ ਕਰਨਾ ਪਊ।
ਦੇਖੋ, ਇਹਦੇ ਵਿੱਚ ਇਹਦਾ ਮਤਲਬ ਇਹ ਨਹੀਂ ਕਿ ਉਸ ਦੇ ਵਿੱਚ ਨਹੀਂ ਕੁਝ ਕੰਮ ਕੀਤਾ ਸੀ। ਟਰਾਈ ਉੱਥੇ ਵੀ ਚੱਲ ਰਹੀ ਸੀ। ਜਦੋਂ ਨੇੜੇ ਹੁੰਦਾ ਹੈ, ਪਬਲਿਕ ਥੋੜਾ ਇੰਪੇਸ਼ੈਂਟ ਹੋ ਜਾਂਦੀ। ਜਦੋਂ ਇਹੋ ਜਿਹੀ ਕੋਈ ਮਾੜੀ ਇਨਸੀਡੈਂਟ ਹੁੰਦਾ ਹੈ ਤਾਂ ਪਬਲਿਕ ਮਤਲਬ ਇੰਪੇਸ਼ੈਂਟ ਹੋ ਜਾਂਦੀ ਹੈ, ਬਟ ਇਹਦਾ ਮਤਲਬ ਇਹ ਨਹੀਂ ਕਿ ਪੁਲਿਸ ਹੱਥ ਪੇ ਹੱਥ ਧਰੇ ਬੈਠੀ ਹੋਈ ਸੀ। ਤੁਹਾਡੇ ਮਾਮਲੇ ਦੇ ਵਿੱਚ ਵੀ ਮੈਂ ਕਹਿ ਰਿਹਾ, ਲਗਾਤਾਰ ਰੇਡ ਜਾਰੀਆਂ ਨੇ, ਨੇੜੇ ਲੱਗੇ ਹੋਏ ਨੇ, ਐਂਡ ਵਿਦਇਨ ਅ ਵੀਕ ਅਸੀਂ ਅਰੈਸਟ ਕਰਾਂਗੇ। ਤੇ ਤੁਸੀਂ ਫਿਰ ਮੇਰੇ ਆਫਿਸ ਵਿੱਚ ਮੈਨੂੰ ਮਿਲ ਕੇ ਜਾਇਓ। ਫਿਰ ਤੁਸੀਂ ਮੈਨੂੰ ਆ ਕੇ ਕਹੋ ਕਿ ਸਰ, ਤੁਸੀਂ ਕਿਹਾ ਸੀ ਤੇ ਹੁਣ ਕੀਤਾ ਕਰਕੇ ਦਿਖਾਇਆ।
ਸਰ, ਉਹ ਤਾਂ ਮੈਂ ਮਿਲਣੇ ਉਹ ਸਰ, ਉਹ ਤਾਂ ਮਿਲਾਂਗੇ ਜੀ, ਅਸੀਂ ਤਾਂ ਪਹਿਲਾਂ ਉਸ ਚੀਜ਼ ਨੂੰ ਮੰਨਾਂਗੇ ਜੀ। ਹੁਣ ਵਿਦਇਨ ਅ ਵੀਕ ਦੇ ਵਿੱਚ ਮੈਂ ਤਾਂ ਸਿਰਫ ਫਿਰ ਪਤਾ ਕੀ ਹੈ ਜੀ, ਪਰਿਵਾਰ ਹੈ ਜੀ, ਪਰਿਵਾਰ ਦੇ ਨਾਲ ਇੰਨੇ ਬੰਦੇ ਖੜੇ ਨੇ ਜੀ। ਜੇ ਪਰਿਵਾਰ ਸੱਚਾ ਸੁੱਚਾ ਜੀ ਤਾਂ ਖੜੇ ਨੇ, ਕੋਈ ਉਂਝ ਨਹੀਂ ਕਿਸੇ ਨਾਲ ਖੜਦਾ ਹੁੰਦਾ ਜੀ। ਮੇਰੀ ਮਦਰ ਨੇ ਜੇ ਸੁਸਾਈਡ ਕਰ ਲਿਆ ਜੀ, ਮੰਨ ਲਓ ਜੇ ਬੇਲ ਲੈ ਗਈ, ਮਦਰ ਨੇ ਸੁਸਾਈਡ ਕਰ ਲਿਆ ਜੀ, ਮੈਂ
ਅੱਜ ਮਸਾਂ ਰੋਕਿਆ ਹੀ, ਉਹ ਕਹਿੰਦੀ ਮੈਂ ਹੀ ਚਲਾਉਣੀ ਹੈ ਜੀ।
ਉਹ ਮਰੀ ਪਈ ਆ ਗੱਲ ਆ ਵੀ ਇਹ ਤਾਂ ਹੋ ਗਿਆ ਹੋ ਗਿਆ, ਹੋਰ ਨਾ ਵਧੇ ਅੱਗੇ।
ਕਿੱਥੇ ਜਾਊਂਗਾ ਜੀ? ਮੈਨੂੰ ਬਸ ਇਸ ਗੱਲ ਦਾ ਸ਼ੋਰਟੀ ਦਿਓ। ਹਾਂ, ਉਹ ਅਸੀਂ ਤਾਂ ਇਸੇ ਕਰਕੇ ਉਹ ਮੈਨੂੰ ਬਚਾਉਣਾ ਚਾਹ ਰਹੇ ਨੇ, ਮੈਂ ਉਹਨਾਂ ਨੂੰ ਬਚਾਉਣਾ ਚਾਹ ਰਿਹਾ ਸਿਰਫ।
ਰਾਹੁਲ, ਮੇਰੀ ਰਾਹੁਲ ਮੇਰੀ ਰਾਹੁਲ ਮੇਰੀ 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 ਮੈਂ ਤੁਹਾਡੀ ਸਾਰੀ
ਬ੍ਰਦਰ, ਮੇਰੀ ਮੇਰੀ ਮਜਬੂਰੀ ਨੂੰ ਸਮਝਿਓ, ਮੈਂ ਨਾ ਤੁਹਾਡੇ
ਕੋਈ ਉਹ
ਮਜਬੂਰੀ ਤੁਸੀਂ ਤੁਸੀਂ ਮੇਰੀ ਮੇਰੀ ਗੱਲ
ਲਈ।
ਸੁਸਾਈਡ ਕਮਿਟ ਕਰਨਾ ਉਹ ਹੱਲ ਨਹੀਂ ਹੋਊਗਾ।
ਸੁਣੋ।
ਆਪਾਂ ਜਿਹੜੀ ਪ੍ਰਕਿਰਿਆ ਅਸੀਂ ਕਰਨੀ ਚਾਹੁੰਦੇ ਹਾਂ,
ਦੇਖੋ, ਮੇਰੀ ਗੱਲ ਸੁਣੋ, ਸੁਸਾਈਡ ਸੁਸਾਈਡ ਕਰਨ ਦਾ ਕੋਈ ਆਣਾ ਹੀ ਨਹੀਂ।
ਸਰ, ਫਿਰ ਅਸੀਂ ਤੇ ਚੌਦਾਂ ਦਿਨ ਤੁਹਾਡੇ ਉੱਤੇ ਵਿਸ਼ਵਾਸ ਰੱਖਿਆ, ਚੌਦਾਂ ਦਿਨ ਰੱਖਿਆ ਸਰ ਵਿਸ਼ਵਾਸ, ਚੌਦਾਂ ਦਿਨ, ਚੌਦਾਂ ਦਿਨ ਵਿਸ਼ਵਾਸ ਰੱਖਿਆ ਮੈਂ ਤੁਹਾਡੇ ਉੱਤੇ।
ਜਦੋਂ ਮੈਂ ਕਹਿਤਾ, ਤੁਸੀਂ ਇੱਕ ਹਫ਼ਤੇ ਤੋਂ ਰੁਕ ਸਕਦੇ ਹੋ, ਇੱਕ ਹਫ਼ਤੇ ਦਾ ਟਾਈਮ ਤਾਂ ਦੇ ਹੀ ਸਕਦੇ ਹੋ, ਰੀਜ਼ਨੇਬਲ ਟਾਈਮ ਹੈਗਾ ਉਹ, ਇਤਨਾ ਕੋਈ ਵੱਡਾ ਲ- ਲੰਬਾ ਟਾਈਮ ਨਹੀਂ ਮੰਨਦੇ।
ਅਭੀ ਮੈਂ ਬਾਹਰ ਨਹੀਂ ਰਹੂੰਗੀ, ਮੈਂ ਅੰਦਰ ਬੈਠ ਕੇ ਰਹੂੰਗੀ।
ਮੈਨੂੰ ਇਹ ਚੀਜ਼ ਦੀ ਸ਼ੋਰਟੀ ਦੇ ਦਿਓ ਜੀ ਕਿ ਉਹ ਵਿਦਇਨ ਅ ਵੀਕ ਤਾਂ ਚਲੋ ਤੁਸੀਂ ਕਰ ਲਓਗੇ ਅਰੈਸਟ, ਮੈਂ ਮੰਨ ਗਿਆ ਜੀ, ਚਲੋ ਤਿੰਨੋਂ ਮੁਲਜ਼ਮ ਅਰੈਸਟ ਹੋ ਜਾਣਗੇ ਜੀ, ਠੀਕ ਹੈ ਜੀ।
ਹੂੰ
ਦੂਸਰੀ ਗੱਲ, ਉਹਦੀ ਹਾਈ ਕੋਰਟ 'ਚੋਂ ਬੇਲ ਨਹੀਂ ਹੋਣੀ ਚਾਹੀਦੀ। ਇਹ ਤੁਸੀਂ ਸ਼ੋਰਟੀ ਲਓ ਇੱਥੇ ਕੈਮਰਿਆਂ ਦੇ ਸਾਹਮਣੇ ਵੀ ਚਾਹ ਤੁਹਾਨੂੰ ਵਕੀਲ ਕਰੀਏ ਨਾ ਕਰੀਏ, ਚਲੋ ਅਸੀਂ ਤਾਂ ਕਰਾਂਗੇ ਆਪਣਾ ਵਕੀਲ।
ਹਾਂ,
ਇਹ ਤੁਸੀਂ ਲਓ, ਇਹ ਨਹੀਂ ਹੈਗਾ ਕਿ ਆਈਓ ਭੇਜਦਾ, ਆਈਓ ਆਈਓ ਵੀ ਦੇਖੋ ਕਿਸੇ ਲੈਵਲ ਤੱਕ ਬੋਲੇਗਾ ਹਾਈ ਕੋਰਟ ਦੇ ਜੱਜ ਦੇ ਸਾਹਮਣੇ, ਠੀਕ ਹੈ ਜੀ। ਇਹ ਤੁਸੀਂ ਲਓ, ਭਾਵੇਂ ਤੁਸੀਂ ਜਾਓ ਜੀ।
ਹਾਈ ਕੋਰਟ ਦੇ ਜੱਜ ਦੇ ਸਾਹਮਣੇ ਸਿਰਫ ਲਾਇਰਸ ਜਾਂ ਪਬਲਿਕ ਪ੍ਰੋਸੀਕਿਊਟਰ ਏਜੀ ਆਫਿਸ ਤੋਂ ਬੋਲਦਾ, ਸਾਡੇ ਪੁਲਿਸ ਵੱਲੋਂ ਮੁਲਾਜ਼ਮ ਜਾਂਦਾ ਜੇ ਹਾਈਲਾਈਟ ਜਿਹੜੇ ਹਾਈਲਾਈਟਡ ਕੇਸ ਹੈ ਕੋਰਟ 'ਚ।
ਦੇਖੋ, ਅਸੀਂ ਜਿਹੜਾ ਆਪਣਾ ਕੇਸ ਹੈ, ਜੋ ਬੈਸਟ ਪੋਸੀਬਲ ਵੇ ਹੋਗਾ ਉਹਦੇ, ਮਤਲਬ ਜੋ ਫੈਕਟਸ ਹੋਣਗੇ, ਅਸੀਂ ਬੈਸਟ ਪੋਸੀਬਲ ਜਿਹੜਾ ਆਈਓ ਗਾ ਉਹਨੂੰ ਭੇਜਾਂਗੇ, ਠੀਕ ਹੈ,
ਪੁਲਿਸ ਤਾਂ ਕਦੇ ਆਪਦਾ ਕੇਸ ਫੇਲ ਨਹੀਂ
ਉਹ ਵੀ ਨਹੀਂ ਹੋਣੇ।
ਆਪਣੇ ਵਧੀਆ ਅਫਸਰ ਭੇਜਾਂਗੇ, ਮਤਲਬ ਪੂਰਾ ਉੱਥੇ ਰਿਪਰੈਜ਼ੈਂਟ ਕਰਾਂਗੇ।
ਕਰਦੀ, ਪੁਲਿਸ ਤਾਂ ਆਪਦਾ ਕੇਸ ਥੋੜੀ ਫੇਲ ਕਰੂਗੀ।
ਅਸੀਂ ਤਾਂ ਜੀ ਗੁ- ਸਜ਼ਾ ਕਰਾਉਣੀ ਆ।
ਨਹੀਂ, ਇੰਨੇ ਦਿਨ ਤੋਂ ਹੋ ਗਏ,
ਇਹ ਤਾਂ ਸਜ਼ਾ ਕਰਾਉਣੀ ਸਰ। ਬੇਨਤੀ
ਸਰਦਾਰ ਸਾਹਿਬ, ਤੁਸੀਂ
ਸਜ਼ਾ ਨਹੀਂ
ਅਸੀਂ ਸਾਡਾ
ਜਾਓਗੇ?
ਇੰਨੇ ਦਿਨ
ਕੇਸ ਬਣ ਗਿਆ।
ਰਾਹੁਲ, ਇੱਕ
ਮੇਰੀ ਇੱਕ
ਹੋ ਗਏ, ਸਜ਼ਾ
ਮਿੰਟ।
ਮਿੰਟ।
ਨਹੀਂ ਹੋਈ।